ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਲਓ ਵੀ ਲੈ ਕੇ ਪ੍ਰੋਗਰਾਮ ਹਾਜ਼ਰ ਹੋ ਗਏ ਆ, ਪੈਂਦਾ ਵੇਖੀ ਗਾਹ ਤੇ ਕੜਾਚ ਗੁੱਲਾ ਠਾ, ਪੀਲਾ ਮਿੱਤਰਾ ਮਿੱਠੇ ਵਾਲੀ ਚਾਹ। ਲਓ ਵੀ ਮਿੱਤਰੋ, ਲਾ ਲਓ ਕੰਨਾਂ 'ਚ ਹੈੱਡਫੋਨ, ਇੱਕ ਆ ਨਵੀਂ ਆਈਟਮ ਅੱਜ ਤੁਹਾਨੂੰ ਦਿਖਾਉਣੀ ਆ। ਮਾਰੋ ਖਾਂ ਨਿਗਾਹ ਮਾੜੀ ਜੀ।
ਅਸੀਂ ਬੰਦੇ ਆਂ ਵਿਲਨ ਗੋਰੀਏ, ਜਿਹੜੇ ਐਂਡ 'ਚ ਜਾਂਦੇ ਨੇ ਮਾਰੇ।
ਬੱਲੇ ਓ ਚੋਬਰਾ, ਕਰਤਾ ਹੀ ਫਿਰ ਤਗੜਾ ਕੰਮ, ਚਮਕਾਤਾ ਹੀ ਖਾਨਦਾਨ ਦਾ ਨਾਂ ਨਹੀਂ ਹਟਿਆ ਓਏ। ਤੂੰ ਤਾਂ ਦਾਦੇ ਦਾ ਨਾਂ ਚਮਕਾਤਾ ਪਿੰਡ 'ਚ, ਦਾਦੇ ਦਾ ਨਾਂ। ਆਹ ਦੇਖੋ ਬਈ, ਇਹ ਨਵਾਂ ਨਵਾਂ ਹਜੇ ਮਾਰਕੀਟ ਦੇ ਵਿੱਚ ਲਾਂਚ ਹੋ ਰਿਹਾ, ਆਪਣੇ ਆਪ ਨੂੰ ਇਹ ਜੇ ਸਥਾਪਿਤ ਕਰ ਰਿਹਾ ਮਾਰਕੀਟ ਦੇ ਵਿੱਚ ਵੀ ਮੈਂ ਵੀ ਬਸ ਆ ਗਿਆ, ਆ ਲੈ ਚੱਕ ਮੈਂ ਆ ਗਿਆ।
ਲਾਈਫ ਭਾਵੇਂ ਕੱਟ ਜਿਉਂਦੇ ਐ, ਪਰ ਜਾਂਦੇ ਆ ਦਿਖਾ ਕੇ ਤਾਰੇ।
ਦੇਖੋ ਮਿੱਤਰੋ ਕਿੱਡਾ ਕਲਯੁੱਗ ਆ ਹਨਾ। ਇਹਦੀ ਉਮਰ ਦੇਖੋ, ਹਜੇ ਮਸਾਂ ਹੀ ਸੋਲਾਂ ਸਤਾਰਾਂ ਸਾਲਾਂ ਦਾ ਹੋਊਗਾ, ਮਾੜੀ ਮਾੜੀ ਮੁੱਛ ਫੁੱਟਣ ਡਈ ਹੈ। ਬਣ ਗਿਆ ਟੈਂਪੂ, ਬਸ ਜਿਹਦਾ ਡਰ ਸੀਗਾ ਉਹ ਕੰਮ ਕਰਤਾ ਚੋਬਰ ਨੇ। ਇਹਦੀ ਮਾਂ ਸੋਚਦੀ ਹੋਊਗੀ ਮੇਰਾ ਪੁੱਤ ਅੱਜ ਸਤਾਰਾਂ ਦਾ ਹੋ ਗਿਆ, ਅਗਲੇ ਵਾਰੀ ਨੂੰ ਅਠਾਰਾਂ ਦਾ ਹੋ ਜੂ, ਉੱਨੀਆਂ ਦਾ ਹੋ ਜੂ, ਜਿੱਦੇ ਪੱਚੀਆਂ ਕੁ ਦਾ ਹੋਇਆ ਤੇ ਮੈਂ ਵਿਆਹੂੰਗੀ, ਨਹੁੰ ਘਰੇ ਲਿਆਉਂਗੀ। ਇਹਨੇ ਸਵਾਹ ਨਹੁੰ ਲਿਆਉਣੀ ਹੈ, ਇਹਨੇ ਸਵਾਹ ਵਿਆਹ ਕਰਾਉਣਾ, ਇਹਨੇ ਤਾਂ ਉਦੋਂ ਪਹਿਲਾਂ ਹੀ ਆਪਦੀ ਕੀ ਖਲੀ ਬਣਾ ਬਹਿਣੀ ਆ, ਇਹਨੇ ਤਾਂ ਪਹਿਲਾਂ ਹੀ ਖੁੰਗਲ ਹੋ ਜਾਣਾ। ਯਾਰ ਦੇਖ ਲਓ, ਮੈਂ ਕਹਿੰਦਾ ਇਹੋ ਜਿਹੀ ਔਲਾਦ ਦੇ ਨਾਲੋਂ ਨਾ ਬੰਦਾ ਬੇ ਔਲਾਦ ਸੌ ਗੁਣਾ ਚੰਗਾ। ਇਹੋ ਜਿਹੀ ਔਲਾਦ ਤਾਂ ਜੰਮਦੀ ਹੋਈ ਟੱਪ ਜਾਣੀ ਚਾਹੀਦੀ ਹੈ। ਪਤਾ ਨਹੀਂ ਦਾਦੇ ਨੇ ਕਿੱਡੀ ਪਿੰਡ 'ਚ ਇੱਜ਼ਤ ਬਣਾਈ ਹੋਊਗੀ, ਪਿਓ ਨੇ ਕਿੱਡੀ ਇੱਜ਼ਤ ਬਣਾਈ ਹੋਊਗੀ, ਤੇ ਆ ਜਦੋਂ ਥਾਂ ਥਾਂ ਤੇ ਆਪਦੀ ਬੈਕਡੋਰ ਖੋਲਦਾ ਫਿਰਦਾ ਹੋਊਗਾ ਤੇ ਕਿੱਡੀ ਬਦਨਾਮੀ ਹੈ ਯਾਰ ਪਿੰਡ ਦੇ ਵਿੱਚ। ਕੀ ਲੋਕੀ ਕਹਿੰਦੇ ਹੋਣਗੇ, ਇਹ ਫਲਾਣੇ ਦਾ ਮੁੰਡਾ, ਇਹ ਫਲਾਣੇ ਦਾ ਪੋਤਰਾ। ਇਹਨੇ ਤਾਂ ਮਾਂ ਪਿਓ ਦਾ ਵੀ ਨੱਕ ਡੋਬ ਕੇ ਧਰਤਾ ਗੰਦੀ ਔਲਾਦ ਨੇ। ਪਤਾ ਨਹੀਂ ਕਿਹੜਾ ਡੱਬਾ ਕੀੜਾ ਜਿਹੜਾ ਇਹਨਾਂ ਨੂੰ ਤੰਗ ਕਰਦਾ, ਰਾਤ ਨੂੰ ਸੌਣ ਨਹੀਂ ਦਿੰਦਾ, ਜਿਹੜਾ ਇਹਨਾਂ ਦੇ ਪਿੱਛੇ ਖੁਰਕ ਕਰਦਾ ਰਹਿੰਦਾ ਵੀ ਹਾਂ ਹਾਂ ਕੁਛ ਕਰ ਲਾ, ਕੁਛ ਕਰ ਲਾ। ਮੈਨੂੰ ਸਮਝ ਨਹੀਂ ਆਉਂਦੀ ਪਤਾ ਨਹੀਂ ਕਿਹੜੀ ਅੱਗ ਆ ਜਿਹੜੀ ਇਹਨਾਂ ਦੇ ਅੰਦਰ ਮੱਚਦੀ ਆ ਤੇ ਉਹ ਬੁੱਝਦੀ ਕਿਉਂ ਨਹੀਂ। ਮੈਂ ਰੌਲਾ ਪਾਉਣਾ ਹੁੰਦਾ ਨਾ ਵੀ ਆਹ ਟੈਂਪੂਆਂ ਟੱਲਿਆਂ ਨੂੰ ਨਾ ਫੋਲੋ ਕਰੋ, ਇਹ ਨਾ ਸ਼ੇਅਰ ਕਰੋ, ਨਵੀਂ ਪਨੀਰੀ ਤੇ ਬੜਾ ਅਸਰ ਪੈਂਦਾ, ਨਵੇਂ ਜਵਾਕਾਂ ਤੇ ਬੜਾ ਅਸਰ ਪੈਂਦਾ। ਆਹ ਰਿਜ਼ਲਟ ਵੇਖ ਲਓ, ਆਹ ਰਿਜ਼ਲਟ ਵੇਖ ਲਓ। ਇਹ ਪੰਦਰਾਂ ਸੋਲਾਂ ਸਾਲਾਂ ਦਾ ਮੁੰਡਾ, ਕੋਈ ਬਾਹਲੀ ਵੱਡੀ ਉਮਰ ਦਾ ਨਹੀਂ ਹੈਗਾ ਇਹ। ਤੇ ਆਹ ਵੇਖ ਲਓ ਰਿਜ਼ਲਟ ਤੁਹਾਡੇ ਸਾਹਮਣੇ ਆ। ਆਹ ਬਣਿਆ ਖਲੋਤਾ ਜੇ ਟੈਂਪੂ, ਮਾਰਦਾ ਨਾ ਲੱਕ ਨੂੰ ਮਰੋੜੇ ਜਿਵੇਂ ਨਾਗ ਮਾਰਦਾ ਹੁੰਦਾ। ਹਜੇ ਦੀ ਉਮਰ ਸੋਲਾਂ ਸਤਾਰਾਂ ਸਾਲਾਂ ਦੀ ਆ। ਜਦੋਂ ਇਹ ਮਾਰਕੀਟ ਦੇ ਪੂਰੀ ਚੰਗੀ ਤਰ੍ਹਾਂ ਮਸ਼ਹੂਰ ਹੋ ਗਿਆ ਨਾ, ਤੇ ਇਹਦੇ ਵੱਲ ਵੇਖ ਕੇ ਦੇਖਿਓ ਕਿੰਨੇ ਜਵਾਕ ਹੋਰ ਟੈਂਪੂ ਬਣਨਗੇ। ਭੈਣ ਕਿਹੜੇ ਇੱਕ ਪਤਾ ਨਹੀਂ ਕਿਹੜੇ ਰਾਹ ਤੇ ਤੁਰ ਪਏ ਹਨਾ। ਪਹਿਲਾਂ ਮੁੰਡੇ ਹੁੰਦੇ ਸੀਗੇ, ਕੋਈ ਸੋਚਦਾ ਸੀਗਾ ਮੈਂ ਵੱਡਾ ਹੋ ਕੇ ਪੁਲਿਸ ਅਫਸਰ ਬਣਨਾ ਹੈ, ਕੋਈ ਸੋਚਦਾ ਸੀ ਵੱਡਾ ਹੋ ਕੇ ਮੈਂ ਪਾਇਲਟ ਬਣਨਾ ਹੈ, ਕੋਈ ਸੋਚਦਾ ਸੀ ਮੈਂ ਡਾਕਟਰ ਬਣਨਾ ਹੈ, ਕੋਈ ਕਹਿੰਦਾ ਮੈਂ ਪਿੰਡ ਦਾ ਸਰਪੰਚ ਬਣਨਾ ਹੈ। ਤੇ ਅੱਜ ਕੱਲ੍ਹ ਅੱਜ ਕੱਲ੍ਹ ਸਭ ਤੋਂ ਪਹਿਲਾਂ ਕਈ ਮੁੰਡੇ ਕਹਿੰਦੇ ਮੈਂ ਤਾਂ ਟੈਂਪੂ ਬਣਨਾ, ਮੈਂ ਤਾਂ ਨੇਲ ਪਾਲਿਸ਼ ਲਗਾਇਆ ਕਰੂੰਗਾ, ਮੈਂ ਤਾਂ ਲਿਪਸਟਿਕ ਲਾਇਆ ਕਰੂੰਗਾ, ਮੈਂ ਤਾਂ ਥਰੈਡਿੰਗ ਕਰਾਇਆ ਕਰੂੰਗਾ। ਅੱਜ ਕੱਲ੍ਹ ਜਿਹੜੇ ਨਵੇਂ ਆ ਜਵਾਕ ਆ ਨਾ, ਨਵੀਂ ਪਨੀਰੀ, ਇਹਨਾਂ ਚੋਂ ਵੀਹ ਪੱਚੀ ਪਰਸੈਂਟ ਜਵਾਕ ਟੈਂਪੂ ਬਣਨ ਨੂੰ ਫਿਰਦੇ ਆ ਵੱਡੇ ਹੋ ਕੇ, ਕਿਸੇ ਟੈਂਪੂ ਬਣਾਂਗੇ। ਮਾਂ ਪਿਓ ਨੇ ਕਿੰਨਾ ਇਹਨਾਂ ਦੇ ਖਰਚਾ ਕੀਤਾ ਹੋਊਗਾ, ਚੰਗਾ ਪੜ੍ਹਾਇਆ ਲਿਖਾਇਆ ਹੋਊਗਾ, ਇਹ ਭੈਣ ਦੇ ਗੜਾਕ ਬਣ ਗਏ ਟੈਂਪੂ, ਨਾ ਉਧਰ ਤੇ ਨਾ ਉਧਰ, ਭਾਲਦੇ ਪਿੰਡ ਦੀ ਚੌਧਰ। ਹੁਣ ਦੱਸੋ ਵੀ ਇਹੋ ਜਿਹੀ ਔਲਾਦ ਨਾਲੋਂ ਬੰਦਾ ਬੇਔਲਾਦ ਚੰਗਾ ਜਾਂ ਨਹੀਂ ਚੰਗਾ? ਇੱਕ ਆਹ ਦੇਖ ਲਓ, ਸਪੈਰੋ।
ਪੈਰੋ।
ये क्या है? ये केले वाला रोल दे रहे हो आप मुझे? लास्ट में मुझे केला आपने दिया था ना।
ਭੈਣ ਦਾ ਲਕੜਾ ਐਂ ਕਰਦਾ ਜਿਵੇਂ ਕੁੱਤੀ ਨਹੀਂ ਸੂਣ ਵਾਲੀ ਪੈਂਦੀ ਹੁੰਦੀ, ਵੀ ਬਸ ਪਰੇ ਹੋ ਜਾਓ, ਪਰੇ ਹੋ ਜਾਓ। ਕੇਲੇ ਨੂੰ ਵੇਖ ਕੇ ਕਿੱਡਾ ਕਮਲਾ ਹੋਇਆ ਫਿਰਦਾ, ਫਿਰ ਕੇਲਾ ਕੇਲਾ। ਇਹਨੂੰ ਸਾਰਾ ਪਤਾ ਵੀ ਕੇਲਾ ਕਿਹਨੂੰ ਕਹਿੰਦੇ ਆ ਤੇ ਕਿਵੇਂ ਖਾਂਦੇ ਆ, ਇਹਨੂੰ ਸਾਰਾ ਪਤਾ। ਕਿੱਡਾ ਸੋਹਣਾ ਸੁਨੱਖਾ ਹੈ ਨਾ, ਐ ਰੰਗ ਚਿੱਟਾ ਦੁੱਧ ਵਰਗਾ ਚੋ ਚੋ ਪੈਂਦਾ, ਤੇ ਭੈਣ ਦਾ ਗੜਾਕੇ ਵੀ ਟੈਂਪੂ ਬਣ ਗਿਆ। ਇਹਨੇ ਵੀ ਘਰ ਦਾ ਬੇੜਾ ਹੀ ਗਰਕ ਕਰਤਾ, ਇਹਨੇ ਘਰ ਦਾ ਮੂੰਹ ਹੀ ਘੁਮਾ ਕੇ ਰੱਖਤਾ ਕਲੰਨ ਨੇ। ਤੇ ਚੀਕਾਂ ਐ ਕਰੀ ਜਾਊਗਾ, ਪਤਾ ਨਹੀਂ ਕੀ ਕੱਢਣਾ ਦੁਨੀਆ ਤੋਂ ਇਹ ਬੰਦੇ ਨੇ ਯਾਰ। ਐਡੀਆਂ ਚੀਕਾਂ ਮਾਰਦਾ ਨਾ ਸੌਣ ਲੱਗੇ, ਕਈ ਵਾਰ ਤਾਂ ਮੈਂ ਡਰ ਹੀ ਜਾਂਦਾ ਵੀ ਪਤਾ ਨਹੀਂ ਰੱਬ ਨੇ ਕਿਹੜਾ ਪੈਟਰੋਲ ਪਾਇਆ, ਪਤਾ ਨਹੀਂ ਕਿਹੜੀ ਆਈਟਮ ਰੱਬ ਨੇ ਬਣਾਈ ਹੈ ਵੀ ਇਹ ਚੀਕਾਂ ਹੀ ਵੱਖਰੀਆਂ ਮਾਰਦਾ, ਔਂਤਰੀ ਫੀਲਿੰਗ ਆਉਂਦੀ ਇਹਦੀ ਚੀਕਾਂ ਸੁਣ ਕੇ ਕੰਜਰ ਦੀ। ਤੇ ਵੇਖੋ ਮੂੰਹ ਵੇਖੋ ਇਹਨੇ ਕਿੱਡਾ ਐ ਥਰੈਡਿੰਗ ਥਰੂਡਿੰਗ ਕਰਕੇ ਐ ਧਾਗਾ ਧੁੱਗਾ ਲਵਾ ਕੇ ਐ ਖੁੰਬ ਵਰਗਾ ਬਣਿਆ ਫਿਰਦਾ ਕੰਜਰ। ਚੰਗਾ ਕੱਦ ਕਾਠ ਆ, ਚੰਗਾ ਸਰੀਰ ਆ, ਮਰਾਉਣੀ ਫਿਰ ਉਹੀ ਤੁਹਾਨੂੰ ਪਤਾ ਹੀ ਹੁਣ ਮੈਂ ਕੀ ਆਖਾਂ ਫਿਰ। ਬਸ ਇਹਨਾਂ ਨੇ ਆਪਦੇ ਬੈਕ ਏਅਰ ਬੈਗ ਹੀ ਖਿਲਾਉਣੇ ਆ ਲੋਕਾਂ ਤੋਂ, ਇਹਨਾਂ ਦਾ ਕੋਈ ਕੰਮ ਨਹੀਂ ਗਾ। ਵੀ ਪਤੰਦਰਾ ਤੂੰ ਸੋਹਣਾ ਸੁਨੱਖਾ ਹੈਗਾ ਹਨਾ, ਚੰਗੀ ਤੇਰੀ ਸਿਹਤ ਆ, ਛੇ ਫੁੱਟ ਤੇਰਾ ਕੱਦ ਆ, ਤੂੰ ਪੁਲਿਸ 'ਚ ਭਰਤੀ ਹੋ, ਫੌਜ 'ਚ ਭਰਤੀ ਹੋ, ਚਾਰ ਰੁਪਈਏ ਕਮਾਉਣ ਵਾਲੇ ਤੇਰਾ ਰੁਤਬਾ ਹੋਵੇ। ਕੰਜਰ ਦੇ ਹੁਣ ਟੈਂਪੂ ਬਣ ਕੇ ਤੇਰਾ ਕੀ ਰੁਤਬਾ ਹੋਊਗਾ ਦੱਸੀ ਪਹਿਲਾਂ ਮੈਨੂੰ। ਇਹੋ ਜਿਹੀ ਔਲਾਦ ਨਾ, ਇਹੋ ਜਿਹੀ ਔਲਾਦ ਮਾਪਿਆਂ ਨੂੰ ਮਰਨ ਲਈ ਮਜਬੂਰ ਕਰ ਦਿੰਦੀ ਹੈ। ਮਾਂ ਵੀ ਸੋਚਦੀ ਨਹੀਂ ਵੀ ਇਹਦਾ ਕੰਜਰ ਢਿੱਡ 'ਚ ਮਰ ਜਾਂਦਾ ਚੰਗਾ ਸੀ ਸੌ ਗੁਣਾ, ਦੋ ਦਿਨ ਰੋ ਕੇ ਗੁਜ਼ਾਰਾ ਕਰ ਲੈਂਦੀ, ਪਰ ਆ ਸਾਰੀ ਉਮਰ ਨਾ ਰੋਣਾ ਪੈਂਦਾ ਦੇ ਲੱਛਣ ਵੇਖ ਵੇਖ ਕੇ। ਜਦੋਂ ਇਹ ਘਰੋਂ ਤਿਆਰ ਹੋ ਕੇ ਨਿਕਲਦਾ ਹੋਊਗਾ ਨਾ ਸਪੈਰੋ ਬਣ ਕੇ, ਸਪੈਰੋ, ਤੇ ਮਾਂ ਕੀ ਸੋਚਦੀ ਹੋਵੇਗੀ ਦੱਸੀ ਯਾਰ ਵੀ ਆਹ ਪੁੱਤ ਆ ਮੇਰਾ। ਇਹਨੂੰ ਲੋਕੀ ਪਿੰਡ 'ਚ ਜਾਂ ਸ਼ਹਿਰ 'ਚ ਰਹਿੰਦਾ ਤੂੰ ਸ਼ਹਿਰ 'ਚ ਕੀ ਕਹਿੰਦੇ ਨੇ ਜਦੋਂ ਗਲੀ ਮੁਹੱਲੇ 'ਚ ਨਿਕਲਦਾ ਹੋਊਗਾ ਕਿ ਆ ਫਲਾਣੇ ਦੀ ਸਪੈਰੋ ਚੱਲੀ ਆ, ਫਲਾਣੇ ਦਾ ਸਪੈਰੋ ਚੱਲਿਆ, ਵੇਖ ਲਓ। ਤੇ ਫਿਰ ਜਿਹੜੀ ਇਹ ਚਿੜੀ ਦੀ ਚਿੜੀ ਕਟਿੰਦੀ ਆ ਨਾ, ਲੋਕੀ ਜਾਣਦੇ ਆ ਕਿਵੇਂ ਫਿਰ ਇਹ ਖੱਖਲੀ ਖਿਲਾਉਂਦਾ ਆਪਦੀ। ਤੇ ਐਦੂ ਗਾਂਹ ਇੱਕ ਆਈਟਮ ਹੋਰ ਵੀ ਹੈਗੀ ਆ।
ਤੈਨੂੰ ਪਤਾ ਤੂੰ ਮੇਰੇ ਲਈ ਇੰਨਾ ਖਾਸ ਕਿਉਂ ਹੈ? ਕਿਉਂਕਿ ਜਿਹੜੀ ਚੀਜ਼ ਦੇ ਪਿੱਛੇ ਦੁਨੀਆ ਭੱਜੀ ਫਿਰਦੀ ਹੈ, ਕਦੀ ਇੱਧਰ ਕਦੀ ਉੱਧਰ, ਸਕੂਨ, ਉਹੀ ਸਕੂਨ ਮਿਲਦਾ ਮੈਨੂੰ ਤੇਰੇ ਨਾਲ।
ਵੇਖ ਭੈਣ ਦੇ ਕਿਹੜੇ ਕਿਵੇਂ ਚੋਲ ਮੋਲ ਕਰਨ ਡਏ, ਹਾਏ ਓ ਰੱਬਾ ਮੇਰਿਆ। ਕਈ ਵਾਰੀ ਤਾਂ ਜੀ ਕਰਦਾ ਵੀ ਰਾਤ ਨੂੰ ਮੈਂ ਸੁੱਤਾ ਪਿਆ ਆਪਦਾ ਗਲ ਘੁੱਟ ਲਾਂ ਤੇ ਰੱਬ ਨੂੰ ਪਿਆਰਾ ਹੋ ਜਾ। ਇਹੋ ਜਿਹਾ ਕੁਛ ਤਾਂ ਨਾ ਵੇਖਣਾ ਪਵੇ ਯਾਰ। ਕਹਿੰਦਾ ਮੈਨੂੰ ਤੇਰੇ ਨਾਲ ਰਹਿ ਕੇ ਸਕੂਨ ਮਿਲਦਾ, ਤੇ ਅੱਗੋਂ ਉਹ ਵੇਖ ਜਿਹਨੇ ਪਰਨਾ ਬੰਨਿਆ ਮੂੰਹ ਤੇ, ਦਾੜ੍ਹੀ ਆ, ਮੁੱਛਾਂ ਰੱਖੀਆਂ ਨੇ, ਤੇ ਉਹ ਕੰਜਰ ਕਿੱਡੀ ਔਂਤਰੀ ਫੀਲਿੰਗ ਲੈਣ ਡਿਆ। ਉਹ ਅੱਡ ਕਰਿਸ਼ਮਾ ਕਪੂਰ ਬਣਿਆ ਬੈਠਾ ਵੀ ਹਾਏ ਓ ਰੱਬਾ ਕਿਆ ਸਕੂਨ ਹੈ। ਲੌਂਡੇ ਨੂੰ ਲੌਂਡੇ ਨਾਲ ਸਕੂਨ ਆਉਣ ਡਿਆ। ਦੱਸ ਜਦੋਂ ਦੋਨੇ ਤੁਸੀਂ ਘੜੁੱਕੇ ਜੇ ਭਰਾਵੋ, ਤੁਹਾਨੂੰ ਕਾਹਦਾ ਸਕੂਨ ਆਪਸ ਦੇ ਵਿੱਚ ਦੱਸੋ ਸੀ? ਤੁਸੀਂ ਕਿਹੜੀ ਆਪਸ ਦੇ ਵਿੱਚ ਗਰਾਰੀ ਫਸਾਉਣੀ ਹੈ ਮੈਨੂੰ ਦੱਸੋ ਸੀ? ਤੁਸੀਂ ਦੋਨੇ ਇੱਕੋ ਜਿਹੇ ਜੇ ਤੇ ਫੀਲਿੰਗ ਦੇਖੋ ਕਿਵੇਂ ਲੈਣ ਡਏ, ਹਾਏ ਓ ਰੱਬਾ ਮੇਰਿਆ। ਕਲਯੁੱਗ ਤਾਂ ਸੁਣਿਆ ਸੀਗਾ ਵੀ ਕਲਯੁੱਗ ਆਊਗਾ, ਪਰ ਐ ਨਹੀਂ ਸੀ ਸੁਣਿਆ ਵੀ ਐਡਾ ਨਖਾਫਣਾ ਕਲਯੁੱਗ ਆਊਗਾ, ਵੀ ਚੰਗੇ ਭਲੇ ਮੁੰਡੇ ਟੈਂਪੂ ਬਣ ਜਾਣਗੇ, ਇਹ ਨਹੀਂ ਕਦੇ ਸੋਚਿਆ ਸੀਗਾ। ਤੇ ਆਏ ਦਿਨ ਇਹਨਾਂ ਦੀ ਗਿਣਤੀ ਇੰਨੀ ਵੱਧਦੀ ਜਾਂਦੀ ਆ, ਇੰਨੀ ਵੱਧਦੀ ਜਾਂਦੀ ਆ ਭਰਾਵੋ, ਗੱਲਾਂ ਹੀ ਛੱਡ ਦਿਓ। ਆਏ ਦਿਨ ਇਹਨਾਂ ਦੀ ਗਿਣਤੀ ਬਹੁਤ ਤੇਜ਼ੀ ਨਾਲ ਵੱਧ ਰਹੀ ਆ। ਇਹ ਇੱਕ ਟੈਨਸ਼ਨ ਵਾਲੀ ਗੱਲ ਆ ਕਿ ਹਾਸੋਹੀਣੀ ਗੱਲ ਨਹੀਂ ਗੀ। ਆਹ ਮੁੰਡਾ ਜਿਹੜੇ ਪਰਨਾ ਬੰਨਿਆ, ਇਹ ਵੀ ਨਵੀਂ ਪਨੀਰੀ ਦਾ ਹੀ ਆ, ਹਜੇ ਮਸਾਂ ਹੀ ਆ, ਵੀਹਾਂ ਬਾਈਆਂ ਸਾਲਾਂ ਦਾ ਹੋਊਗਾ ਇਹ। ਬਸ ਚੱਲ ਪਿਆ ਉਸੇ ਰਾਹ ਤੇ।
ਚੱਲ ਪਿਆ ਉਸੇ ਰਾਹ ਤੇ ਬਸ। ਸੋਸ਼ਲ ਮੀਡੀਆ ਤੋਂ ਦੇਖ ਦੇਖ ਕੇ ਇੰਨੇ ਜਵਾਕ ਟੈਂਪੂ ਬਣਨ ਲੱਗ ਗਏ, ਇੰਨੇ ਜਵਾਕ ਟੈਂਪੂ ਬਣਨ ਲੱਗ ਗਏ ਵੀ ਭਰਾਵੋ ਗੱਲਾਂ ਹੀ ਛੱਡ ਦਿਓ। ਮੈਂ ਹਰੇਕ ਵੀਡੀਓ 'ਚ ਪਿੱਟਦਾ ਹੁੰਨਾ, ਹਰੇਕ ਵੀਡੀਓ 'ਚ ਪਿੱਟਦਾ ਹੁੰਨਾ ਕਿ ਜਵਾਕਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਕਰ ਲਓ, ਨਹੀਂ ਤੇ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਜਵਾਕ ਹਰਲ ਹਰਲ ਕਰਨਗੇ ਪਿੰਡਾਂ ਦੇ ਵਿੱਚ, ਟੈਂਪੂ ਐ ਭੱਜਿਆ ਫਿਰਨ ਕਰਨਗੇ ਜਿਵੇਂ ਕੀੜੇ ਨਿਕਲਦੇ ਫਿਰਦੇ ਹੁੰਦੇ ਕੱਚੇ ਰਾਹ ਤੇ, ਫਿਰ ਬੇੜਾ ਲੰਘੇ ਹੱਥ ਨਹੀਂ ਆਉਣਾ। ਜਦੋਂ ਇਹੋ ਜਿਹੇ ਲੌਂਡੇ ਰੀਲਾਂ ਪਾਉਂਦੇ ਆ ਨਾ, ਇਹਨਾਂ ਵੱਲ ਵੇਖ ਵੇਖ ਕੇ ਜਿਹੜੀ ਨਵੀਂ ਪਨੀਰੀ ਆ ਉਹਨਾਂ ਦਾ ਜਮਾ ਬੇੜਾ ਗਰਕ ਹੀ ਹੋਈ ਜਾਂਦਾ ਭਰਾਵੋ। ਬਾਕੀ ਇਹੋ ਜਿਹੇ ਲੌਂਡਿਆਂ ਨੂੰ ਕਮੈਂਟਾਂ ਦੇ ਵਿੱਚ ਚੰਗੇ ਧਰ ਕੇ ਫੁੱਲ ਪਾਇਆ ਕਰੋ, ਚੰਗਾ ਮਿੱਠਾ ਪੱਤੀ ਠੋਕਿਆ ਕਰੋ, ਇਹਨਾਂ ਨੂੰ ਲਾਹਣਤਾਂ ਪਾਇਆ ਕਰੋ, ਮਾੜੀ ਮੋਟੀ ਇਹਨਾਂ ਨੂੰ ਮੱਤ ਆਵੇ ਕੰਜਰਖਾਨੇ ਨੂੰ। ਤੇ ਆਪਣਾ ਤਾਂ ਕੰਮ ਹੀ ਇਹ ਆ, ਆਪਾਂ ਤਾਂ ਇਹਨਾਂ ਦੇ ਪਿੱਛੇ ਪਏ ਹੋਏ ਆ ਹੱਥ ਧੋ ਕੇ, ਆਪਾਂ ਤਾਂ ਇਹਨਾਂ ਦਾ ਮਿੱਠਾ ਪੱਤੀ ਠੋਕ ਕੇ ਰੱਖਣਾ। ਤੇ ਜਿਹੜੇ ਜਿਹੜੇ ਭਰਾ ਮੇਰੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਮੈਂਟ ਜ਼ਰੂਰ ਕਰਦੇ ਆ ਜੀ। ਤੇ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲੈ ਕੇ ਪ੍ਰੋਗਰਾਮ ਹਾਜ਼ਰ ਹੁੰਨੇ ਆ, ਪੈਂਦਾ ਵੇਖੀ ਗਾਹ ਤੇ ਕੜਾਚ ਗੁੱਲਾ ਠਾ।